ਆਪਣੇ ਘਰ ਦੀ ਲੜਾਈ ਦਾ ਜ਼ਿੰਮੇਵਾਰ ਕਿਹਨੂੰ ਠਹਿਰਾ ਲਿਆ ਭਲਾ? ਬੋਲੋ ਜੀ। ਇੱਕ ਦੂਜੇ ਨੂੰ। ਜੇ ਘਰ 'ਚ ਹਸਬੰਡ ਵਾਈਫ ਦੀ ਨਹੀਂ ਬਣਦੀ, ਦੋਵੇਂ ਇੱਕ ਦੂਜੇ ਨੂੰ ਦੋਸ਼ ਦੇਈ ਜਾਂਦੇ ਆ। ਜੇ ਘਰ ਦੇ ਵਿੱਚ ਭਰਾ ਭਰਾ ਦੀ ਨਹੀਂ ਬਣਦੀ, ਅੱਛਾ ਤੁਸੀਂ ਕਿਸੇ ਘਰ ਵੀ ਚਲੇ ਜਾਓ, ਕੱਲੇ ਕੱਲੇ ਨੂੰ ਪੁੱਛੋ ਕਸੂਰ ਕਿਹਦਾ, ਕਹਿੰਦਾ ਇਹਦਾ। ਉਹਨੂੰ ਪੁੱਛੋ ਕਿਹਦਾ ਕਸੂਰ, ਕਹਿੰਦਾ ਇਹਦਾ। ਸਾਰੇ ਸਾਰੇ ਕਲੀਨ ਚਿੱਟ ਲੈ ਗਏ। ਦੱਸਿਓ ਜੀ ਭਲਾ, ਲੜਾਈ ਸਾਡੇ ਘਰ 'ਚ ਪਾ ਕੌਣ ਗਿਆ ਫਿਰ? ਇੱਥੇ ਗੁਰਮਤਿ ਇਹ ਸਿਖਾਉਂਦੀ ਹੈ ਵੀ ਸਾਡੇ ਕੋਲੋਂ ਵਿਗੜੀ ਹੈ, ਐਦਾਂ ਕਹੋ ਮੇਰੇ ਕੋਲੋਂ ਵਿਗੜੀ ਹੈ। ਮੈਂ ਆਪਣੇ ਘਰ 'ਚ ਕੁਝ ਲੜਾਈ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੈ, ਮੈਂ ਸੁਧਾਰ ਕਰਾਂ ਆਪਣਾ। ਕਦੀ ਆਪਣੇ ਆਪ ਨੂੰ ਕੁਛ, ਹੁਣ ਨੂੰਹ ਆਉਂਦੀ ਹੈ ਵਿਆਹੀ, ਉਹ ਤੋਂ ਸਾਰੇ ਆਸ ਲਾਉਂਦੇ ਇਹ ਬਦਲੇ। ਸਹੁਰਾ ਕਿਉਂ ਨਹੀਂ ਬਦਲਦਾ ਆਪਣਾ ਸੁਭਾਅ? ਸੱਸ ਕਿਉਂ ਨਹੀਂ ਬਦਲਦੀ? ਤੁਸੀਂ ਆਪਣੀ ਧੀ ਤੋਰਦੇ ਹੋ, ਤੁਸੀਂ ਆਸ ਲਾ ਕੇ, ਤੁਸੀਂ ਏਦਾਂ ਜਾ ਕੇ ਆਪਣੀ ਕੁੜੀ ਨੂੰ ਕਹਿੰਦੇ ਭੈਣ ਜੀ ਇਹ ਇਹ ਕਾਲਜ ਪੜ੍ਹਦੀ ਰਹੀ ਹੈ, ਥੋੜ੍ਹਾ ਸੁਭਾਅ ਇਹਦਾ ਗਰਮ ਹੈ, ਕੌੜਾ ਕਸੈਲਾ ਵੀ ਬੋਲ ਦਿੰਦੀ ਹੈ, ਤੁਸੀਂ ਗੁੱਸਾ। ਤੇ ਜਦੋਂ ਅਗਲੇ ਅਗਲੀ ਅਗਲਿਆਂ ਵੀ ਧੀ ਤੁਹਾਡੇ ਘਰ ਭੇਜੀ ਹੈ, ਉਦੋਂ ਕੀ ਕਹਿੰਦੇ ਨੇ? ਐਡੀ ਲੰਬੀ ਜ਼ਬਾਨ ਹੈ, ਐਦਾਂ ਕਰਦੀ ਹੈ। ਹੁਣ ਆਪਣੀ ਧੀ ਵੇਲੇ ਕਿਉਂ ਨਹੀਂ? ਆਪਣੀ ਧੀ ਵੇਲੇ ਤੇ ਸਭ ਕੁਝ, ਸਭ ਤੋਂ ਵੱਡੀ ਸਮੱਸਿਆ, ਕਿਸੇ ਜੋਤਸ਼ੀ, ਕਿਸੇ ਪੰਡਤ, ਕਿਸੇ ਬਾਬੇ, ਕਿਸੇ ਸਿਆਣੇ ਕੋਲ ਜਾਣ ਦੀ ਲੋੜ ਨਹੀਂ। ਜੇ ਸਾਡੇ ਘਰ ਦੇ ਵਿੱਚ, ਜੇ ਸਾਡੇ ਮਕਾਨ ਦੀ ਛੱਤ ਚੋਰੀ ਹੈ, ਉਹਦਾ ਇਲਾਜ ਵੀ ਸਾਨੂੰ ਕਰਨਾ ਪੈਣਾ ਹੈ। ਜੇ ਸਾਡਾ ਕੱਪੜਾ ਫਟਿਆ ਹੈ, ਉਹਨੂੰ ਸਿਉਣਾ ਵੀ ਸਾਨੂੰ ਪੈਣਾ ਹੈ। ਜੇ ਤੁਹਾਡੇ ਘਰ ਲੜਾਈ ਪਈ ਹੈ, ਜੇ ਤੁਸੀਂ ਉਸ ਲੜਾਈ ਨੂੰ ਨਹੀਂ ਮੁਕਾਉਣਾ ਚਾਹੁੰਦੇ, ਵੱਡੇ ਤੋਂ ਵੱਡਾ ਬਾਬਾ, ਇਹ ਈਵਨ ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਘਰ ਕਰ ਲਓ, ਤਾਂ ਵੀ ਲੜਾਈ ਨਹੀਂ ਮੁੱਕਣੀ ਜੇ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦੇ। ਤੇ ਇਸ ਤੋਂ ਵੱਡੀ ਗੱਲ ਹੈ, ਮਹਾਰਾਜ ਦਾ ਸਰੂਪ ਵੀ ਘਰ ਲੈ ਜਾਓ, ਕੱਲੇ ਕੱਲੇ ਕਮਰੇ 'ਚ ਸਰੂਪ ਘੁਮਾ ਲਓ, ਕਿਉਂਕਿ ਕੋਈ ਕਮਰਾ ਨਹੀਂ ਲੜਦਾ, ਲੜਦਾ ਸਾਡਾ ਸੁਭਾਅ। ਅਸੀਂ ਸਭ ਕੁਝ ਬਦਲਣਾ ਚਾਹੁੰਦੇ ਹਾਂ, ਕੱਪੜੇ ਬਦਲਣਾ ਚਾਹੁੰਦੇ ਹਾਂ, ਪੁਰਾਣੇ ਹੋ ਗਏ ਨੇ ਡਿਜ਼ਾਈਨ, ਗੱਡੀਆਂ ਬਦਲ ਦਿੱਤੀਆਂ, ਘਰ ਪੁਰਾਣੇ ਸੀ ਨਵੇਂ ਬਦਲ ਦਿੱਤੇ, ਖਾਣੇ ਦੇ ਤਰੀਕੇ ਬਦਲ ਗਏ, ਪਰ ਬੰਦਾ ਆਪਣਾ ਸੁਭਾਅ ਬਦਲਣਾ ਨਹੀਂ ਚਾਹੁੰਦਾ। ਉਹ ਕਹਿੰਦਾ ਜਿੱਦਾਂ ਦਾ ਸੁਭਾਅ ਲੈ ਕੇ ਜੰਮਿਆ, ਕਈ ਤੇ ਮਾਣ ਨਾਲ ਕਹਿੰਦੇ ਨੇ ਇਦਾਂ ਹੀ ਮਰੂੰ। ਜੇ ਇਦਾਂ ਇਦਾਂ ਹੀ ਮਰੇਗਾ ਫਿਰ ਭਾਈ ਤੁਹਾਡੇ ਘਰ ਦੀ ਕਲੇਸ਼ ਨੂੰ ਕੋਈ ਮੁਕਾ ਨਹੀਂ ਸਕਦਾ। ਬਾਬਾ ਕਬੀਰ ਦਾ ਸ਼ਬਦ ਅੱਠ ਸੌ ਛਪੰਜਾ ਅੰਕ ਤੇ ਜਿੰਨਾ ਘਰਾਂ 'ਚ ਪੋਥੀਆਂ ਨੇ ਇੱਕ ਵਾਰ ਪੜ੍ਹੇ, ਉੱਥੇ ਲਿਖਿਆ ਰਾਖ ਲੇਵੋ ਬਚਾ ਲਵੋ ਹਮ ਤੇ ਬਿਗਰੀ, ਅਸੀਂ ਵਿਗਾੜੀ ਹੈ। ਜੇ ਮੇਰੇ ਬੱਚੇ ਨਲਾਇਕ ਨਿਕਲੇ ਨੇ, ਕਿਤੇ ਨਾ ਕਿਤੇ ਉਹਦੇ ਵਿੱਚ ਮੈਂ ਆਪਣੇ ਆਪ ਨੂੰ ਜ਼ਿੰਮੇਵਾਰ ਮੰਨਾਂ, ਕਿਤੇ ਨਾ ਕਿਤੇ ਕੋਈ ਗੱਲ ਹੈ। ਬੱਚਿਆਂ ਦੀ, ਬੱਚੇ ਆਪਣੀ ਜਗ੍ਹਾ ਮੰਨਣ, ਜੇ ਸਟੂਡੈਂਟ ਨਲਾਇਕ ਨਿਕਲ ਰਿਹਾ ਹੈ, ਕਿਤੇ ਨਾ ਕਿਤੇ ਟੀਚਰ ਆਪਣੀ ਗਲਤੀ ਮੰਨੇ ਕਿ ਮੇਰੇ ਵਿੱਚ ਵੀ ਕਿਤੇ ਪੜ੍ਹਾਉਣ 'ਚ ਕਮੀ ਤੇ ਨਹੀਂ ਰਹਿ ਗਈ। ਜ਼ਿੰਦਗੀ ਜਿਊਣ ਵਿੱਚ ਜੇ ਕਿਤੇ ਤੂੰ ਫੇਲ ਹੈ ਤੇ ਸਵੀਕਾਰ ਕਰ, ਤੇਰਾ ਸੁਭਾਅ ਤੇ ਲੜਾਈ ਦੀ ਪ੍ਰੋਬਲਮ ਨਹੀਂ ਹੈ। ਰਾਖ ਲੇਵੋ, ਰੱਖ ਲੇਵੋ ਹਮ ਤੇ ਬਿਗਰੀ। ਕਿੱਦਾਂ ਵਿਗੜੀ? ਸੀਲ। ਸੀਲ ਕਹਿੰਦੇ ਨੇ ਮਿੱਠੇ ਸੁਭਾਅ ਨੂੰ। ਅੱਜ ਮੇਰਾ ਸੁਭਾਅ ਚੰਗਾ ਨਹੀਂ, ਮੇਰੇ ਸੁਭਾਅ ਕਰਕੇ ਪ੍ਰੋਬਲਮ ਖੜੀ ਹੋ ਰਹੀ ਹੈ। ਵੇਖੋ ਜਿਹੜਾ ਹੁਣ ਜਿਹੜੀ ਆਪਾਂ ਕਹਿੰਦੇ ਵੀ ਭਾਈ ਖੰਡੇ ਬਾਟੇ ਦੀ ਪਾਹੁਲ ਲੈ ਲਓ, ਅੰਮ੍ਰਿਤਧਾਰੀ ਹੋ ਜਾਓ, ਤੁਹਾਡਾ ਜੀਵਨ ਵਧੀਆ ਬਣ ਜਾਏਗਾ। ਕੱਲੀ ਕਿਰਪਾਨ ਕੜਾ ਪਾ ਕੇ, ਕੇਸਾਂ 'ਚ ਕੰਘਾ ਰੱਖ ਕੇ ਗੱਲ ਨਹੀਂ ਬਣਨੀ, ਇੱਥੋਂ ਤਾਂ ਸ਼ੁਰੂਆਤ ਹੋਣੀ ਹੈ।